ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ ਦੇ ਵਿੱਚ ਇੱਕੀ ਜਨਵਰੀ ਦੀ ਦੇਰ ਸ਼ਾਮ ਇੱਕ ਸੋਨੇ ਦੀ ਦੁਕਾਨ ਤੇ ਵੱਡੀ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਤਾਂ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਸਿਰਫ ਤਿੰਨ ਦਿਨਾਂ ਦੇ ਅੰਦਰ ਹੀ ਇਸ ਮਾਮਲੇ ਨੂੰ ਹੱਲ ਕੀਤਾ ਗਿਆ। ਏਡੀਸੀਪੀ ਜਗਜੀਤ ਸਿੰਘ ਵਾਲੀਆ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਰਕੇਸ਼ ਕੁਮਾਰ, ਜੋ ਕਿ ਸੁਨਿਆਰੇ ਦਾ ਕੰਮ ਕਰਦਾ, ਉਸ ਦੀ ਦੁਕਾਨ ਤੇ ਚਾਰ ਅਣਪਛਾਤਿਆਂ ਦੇ ਵੱਲੋਂ ਗੋਲੀਆਂ ਉਸ ਦੀ ਦੁਕਾਨ ਤੇ ਚਾਰ ਅਣਪਛਾਤੇ ਆਉਂਦੇ ਨੇ ਤੇ ਇਸੇ ਦਰਮਿਆਨ ਸੋਨਾ ਲੁੱਟ ਕੇ ਫਰਾਰ ਹੋ ਜਾਂਦੇ ਨੇ। ਇਸੇ ਮਾਮਲੇ ਦੇ ਵਿੱਚ ਮਾਨਯੋਗ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਦੇ ਵੱਲੋਂ ਕਾਰਵਾਈ ਕੀਤੀ ਗਈ ਤੇ ਏਡੀਸੀਪੀ ਤੇ ਹੋਰ ਪੁਲਿਸ ਅਧਿਕਾਰੀਆਂ ਦੀਆਂ ਟੀਮਾਂ ਦਾ ਗਠਨ ਕੀਤਾ ਗਿਆ। ਇਸ ਬਲਾਇੰਡ ਕੇਸ ਨੂੰ ਪੁਲਿਸ ਦੇ ਵੱਲੋਂ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਸਰਵੇਲੈਂਸ ਦੀ ਮਦਦ ਦੇ ਨਾਲ ਸੁਲਝਾਇਆ ਗਿਆ, ਤੇ ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਤਿੰਨੇ ਮੁਲਜ਼ਮ ਭੁਪਿੰਦਰ ਸਿੰਘ, ਜਸ਼ਨਪ੍ਰੀਤ ਤੇ ਹਰਪ੍ਰੀਤ ਗ੍ਰਿਫਤਾਰ ਕੀਤਾ ਗਿਆ। ਇੱਕ ਸੌ ਬਵੰਜਾ ਗ੍ਰਾਮ ਸੋਨਾ, ਚਾਰ ਲੱਖ ਰੁਪਏ ਦੀ ਨਕਦੀ ਬਰਾਮਦ ਕੀਤੀ ਗਈ ਤੇ ਦੋ ਸੌ ਨੱਬੇ ਗ੍ਰਾਮ ਸੋਨਾ ਲੁੱਟਿਆ ਗਿਆ ਸੀ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਤਿੰਨੇ ਅ, ਜਿਹੜੇ ਮੁਲਜ਼ਮ ਨੇ, ਇਹਨਾਂ ਦਾ ਇੱਕ ਮਾਸਟਰਮਾਈਂਡ ਰਾਜਦੀਪ ਸਿੰਘ, ਜੋ ਕਿ ਇਸ ਪੂਰੇ ਕੇਸ ਦੇ ਵਿੱਚ ਮਾਸਟਰਮਾਈਂਡ ਆ, ਉਹ ਸ਼ੱਕ ਦੇ ਘੇਰੇ ਦੇ ਵਿੱਚ ਹੈ। ਪੁਲਿਸ ਟੀਮ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਦੇ ਵਿੱਚ ਲੱਗੀ ਹੋਈ ਹੈ।
ਇੱਕੀ ਜਨਵਰੀ ਦੀ ਦੇਰ ਰਾਤ ਸ਼ਾਮ ਨੂੰ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੁਲਤਾਨਵਿੰਡ ਦੇ ਇੱਕ ਏਰੀਏ ਦੇ ਵਿੱਚ ਰਕੇਸ਼ ਕੁਮਾਰ ਜੀ, ਜਿਹੜੇ ਕਿ ਸੁਨਿਆਰੇ ਦਾ ਉਹਨਾਂ ਦਾ ਕੰਮ ਸੀਗਾ, ਢਲਾਈ ਦਾ, ਸੋਨੇ ਨੂੰ ਢਲਾਈ ਦੇ ਕੰਮ ਸੀਗਾ, ਉੱਥੇ ਉਹਨਾਂ ਦੇ ਕੋਈ ਚਾਰ ਵਿਅਕਤੀ, ਅਣਪਛਾਤੇ ਵਿਅਕਤੀ ਜਿਹੜੇ ਉਹਨਾਂ ਦੀ ਦੁਕਾਨ ਤੇ ਆਏ ਤੇ ਉੱਥੋਂ ਜਿਹੜਾ ਢਲਾਈ ਵਾਲਾ ਸੋਨਾ ਉਹਨਾਂ ਕੋਲ ਪਿਆ ਸੀ, ਉਹ ਉੱਥੋਂ ਚੱਕ ਕੇ ਲੈ ਕੇ ਫਰਾਰ ਹੋ ਗਏ। ਇਮੀਡੀਏਟਲੀ ਪੁਲਿਸ ਨੇ ਜਿਹੜਾ ਇਮੀਡੀਏਟਲੀ ਉੱਤੇ ਐਕਸ਼ਨ ਲਿਆ। ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ, ਸਾਡੇ ਏਡੀਸੀਪੀ ਜਸਰੂਪ ਕੌਰ, ਏਸੀਪੀ ਜਿਹੜੇ ਸਾਡੇ ਅ, ਅਨੁਭਵ ਜੈਨ ਜੀ, ਨਾਲ ਉਹਨਾਂ ਦੇ ਐਸਐਚਓ ਬਲਜਿੰਦਰ, ਇਹਨਾਂ ਦੀ ਟੀਮ ਨੂੰ ਹਰਕਤ ਦੇ ਵਿੱਚ ਲਿਆਂਦਾ ਗਿਆ। ਉਹਨਾਂ ਨੂੰ ਵੱਖ-ਵੱਖ ਟੀਮਾਂ ਜਿਹੜੀਆਂ ਵੱਖ-ਵੱਖ ਉਹਨਾਂ ਦੇ ਜਿਸ ਹਿਸਾਬ ਨਾਲ ਹਿਊਮਨ ਇੰਟੈਲੀਜੈਂਸ ਅਤੇ ਸਾਨੂੰ ਜਿਹੜੇ ਟੈਕਨੀਕਲ ਸਰਵੇਲੈਂਸ ਦੇ ਦੁਆਰਾ ਜੋ ਜੋ ਸਾਡੇ ਪੁਲਿਸ ਦੇ ਅੱਗੇ ਲੀਡਸ ਆਈਆਂ, ਉਸ ਹਿਸਾਬ ਨਾਲ ਪੁਲਿਸ ਅੱਗੇ ਕਾਰਵਾਈ ਉਹਨਾਂ ਨੇ ਇਮੀਡੀਏਟਲੀ ਕੀਤੀ। ਇਹ ਇੱਕ ਤਰ੍ਹਾਂ ਬਿਲਕੁਲ ਬਲਾਈਂਡ ਕੇਸ ਸੀ, ਕਿਉਂਕਿ ਵਿਅਕਤੀਆਂ ਦੀ ਕੋਈ ਬਿਲਕੁਲ ਨਹੀਂ ਪਤਾ ਸੀ ਵੀ ਕਿਹੜੇ ਵਿਅਕਤੀ ਆਏ ਨੇ, ਲੇਕਿਨ ਪੁਲਿਸ ਦੁਆਰਾ ਬਹੁਤ ਜ਼ਿਆਦਾ ਅ, ਮਿਹਨਤ ਕਰਦੇ ਹੋਏ ਜਿਹੜੇ ਤਿੰਨ ਦਿਨਾਂ ਦੇ ਅੰਦਰ ਹੀ ਉਹਨਾਂ ਦੇ ਵਿੱਚੋਂ ਜਿਹੜੇ ਅ, ਤਿੰਨ ਵਿਅਕਤੀ ਜਿਹੜੇ ਨੇ ਉਹ ਫੜ ਲਏ ਗਏ ਨੇ। ਟੋਟਲ ਇਹਨਾਂ ਦੇ ਵਿੱਚ ਜੋ ਹੁਣ ਤੱਕ ਤਫਤੀਸ਼ 'ਚ ਗੱਲ ਸਾਹਮਣੇ ਆਈ ਹੈ ਕਿ ਛੇ ਵਿਅਕਤੀ ਨੇ, ਜਿਨ੍ਹਾਂ ਵਿੱਚੋਂ ਅ, ਦੋ ਵਿਅਕਤੀ ਜਿਹੜੇ ਇੱਕ ਜ- ਅ, ਭੁਪਿੰਦਰ ਸਿੰਘ, ਜਸ਼ਨਪ੍ਰੀਤ ਸਿੰਘ ਤੇ ਹਰਪ੍ਰੀਤ ਕੌਰ, ਇਹ ਤਿੰਨ ਜਣੇ ਜਿਹੜੇ ਫੜ ਲਏ ਗਏ ਹਨ। ਜਿਹੜਾ ਜਸ਼ਨਪ੍ਰੀਤ ਹੈ ਇਹ ਤੇ ਇਹਦੇ ਨਾਲ ਤਿੰਨ ਹੋਰ ਸਾਥੀ ਜਿਹੜੇ ਉਸ ਦਿਨ ਮੌਕੇ ਤੇ ਜਿਹੜੇ ਅੰਦਰ ਗਏ ਸੀ ਦੁਕਾਨ ਤੇ, ਜਿਨ੍ਹਾਂ ਨੇ ਉਹ ਲੁੱਟ ਨੂੰ ਅੰਜਾਮ ਦਿੱਤਾ ਸੀਗਾ। ਇਹਨਾਂ ਤੋਂ ਜਿਹੜੇ ਜਸ਼ਨਪ੍ਰੀਤ ਫੜਿਆ ਗਿਆ, ਜਿਹੜੇ ਬਾਕੀ ਤਿੰਨ ਹੈ ਉਹ ਵੀ ਜਲਦੀ ਅਰੈਸਟ ਹੋ ਜਾਣਗੇ। ਜਿਹੜੇ ਇਹਨਾਂ ਦੇ ਨਾਲ ਲੜਕੀ ਜਿਹੜੀ ਸੀਗੀ, ਉਹਦੇ ਤੋਂ ਵੀ ਦੋ ਲੱਖ ਦੀ ਬਰਾਮਦਗੀ ਹੋਈ ਹੈ। ਜਿਹੜੇ ਨਾਲ ਦੂਜਾ ਭੁਪਿੰਦਰ ਹੈ ਤੇ ਜਸ਼ਨਪ੍ਰੀਤ, ਇਹਨਾਂ ਤੋਂ ਟੋਟਲ ਤਿੰਨਾਂ ਜਾਣਿਆਂ ਤੋਂ ਚਾਰ ਲੱਖ ਦੀ ਬਰਾਮਦਗੀ ਅਤੇ ਇੱਕ ਸੌ ਬਵੰਜਾ ਗ੍ਰਾਮ ਦੇ ਕਰੀਬ ਸੋਨਾ ਜਿਹੜਾ ਬਰਾਮਦ ਹੋ ਗਿਆ। ਟੋਟਲ ਜਿਹੜਾ ਸੋਨਾ ਉੱਥੋਂ ਉਸ ਦਿਨ ਢਲਾਈ ਵਾਸਤੇ, ਜਿਹਦੇ ਵਿੱਚ ਸ਼ੁੱਧ ਤੇ ਜਿਹੜਾ ਮਿਕਸ ਵਾਲਾ ਹੁੰਦਾ, ਉਹ ਦੋ ਸੌ ਨੱਬੇ ਗ੍ਰਾਮ ਦੇ ਕਰੀਬ ਉੱਥੋਂ ਜਿਹੜਾ ਚੋਰੀ ਉਹਨਾਂ ਨੇ ਕੀਤਾ ਸੀਗਾ। ਪੁਲਿਸ ਨੇ ਬੜਾ ਐਕਟਿਵਲੀ ਤੇ ਬੜਾ ਇੰਟੈਲੀਜੈਂਟਲੀ ਜਿਹੜਾ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੇ ਤਹਿਤ ਸਾਡੀ ਪੂਰੀ ਜਿਹੜੀ ਪੁਲਿਸ ਟੀਮ ਨੇ ਮਿਹਨਤ ਕਰਦੇ ਹੋਏ ਬਹੁਤ ਤੇਜ਼ੀ ਨਾਲ, ਮੁਸਤੈਦੀ ਨਾਲ ਇਹਨਾਂ ਜਿਹੜੇ ਇਹਨਾਂ ਨੂੰ ਜਲਦੀ ਤਫਤੀਸ਼ ਦੇ ਵਿੱਚ ਅਰੈਸਟ ਕੀਤੇ ਗਏ, ਮੁਲਜ਼ਮ ਫੜੇ ਗਏ ਨੇ, ਇਸ ਕੇਸ ਨੂੰ ਹੱਲ ਕੀਤਾ ਹੈ। ਜਿਹੜੇ ਬਾਕੀ ਤਿੰਨ ਰਹਿ ਗਏ, ਉਹ ਵੀ ਬੜੀ ਜਲਦੀ ਪੁਲਿਸ ਦੁਆਰਾ ਗ੍ਰਿਫਤਾਰ ਕੀਤੇ ਜਾਣਗੇ।
ਔਰਤ ਦਾ ਕੀ ਰੋਲ ਸੀ ਸਰ ਇਹਦੇ ਵਿੱਚ, ਜਿਹੜੀ ਲੜਕੀ ਹੈ ਖਾਸ ਤੌਰ ਤੇ ਕਹਿੰਦੇ ਮਾਸਟਰਮਾਈਂਡ ਹੋਈ ਸੀ?
ਨਹੀਂ, ਇਹਦੇ ਵਿੱਚ ਜਿਹੜਾ ਮਾਸਟਰਮਾਈਂਡ ਵਾਲਾ ਜਿਹੜਾ ਇੱਕ ਲੜਕਾ ਉਹਦੇ ਵਿੱਚ ਹੈਗਾ ਰਾਜਦੀਪ ਸਿੰਘ ਦਾ, ਜਿਹੜਾ ਹੁਣ ਤੱਕ ਤਫਤੀਸ਼ ਸਾਹਮਣੇ ਆ ਰਿਹਾ ਹੈਗਾ, ਲੇਕਿਨ ਇਹ ਤਫਤੀਸ਼ ਦੇ ਵਿੱਚ ਅੱਗੇ ਅੱਗੇ ਜਿਸ ਤਰੀਕੇ ਨਾਲ ਬਾਕੀ ਬੰਦੇ ਫੜੇ ਜਾਣਗੇ ਉਸ ਹਿਸਾਬ ਨਾਲ ਸਾਹਮਣੇ ਆਏਗਾ। ਲੇਕਿਨ ਲੜਕੀ ਕੋਲੋਂ ਵੀ ਜਿਹੜਾ ਇਹਨਾਂ ਨੇ ਉੱਥੋਂ ਸੋਨਾ ਵੇਚਿਆ, ਜਿਹੜਾ ਕੀਤਾ, ਉਹਦਾ ਦੋ ਲੱਖ ਰੁਪਏ ਉਹਦੇ ਲੜਕੀ ਕੋਲ ਵੀ ਬਰਾਮਦ ਹੋਇਆ।
ਕੋਈ ਹੋਰ
ਉਹ ਕੀ ਕਰਦੀ ਕੀ ਲੜਕੀ ਉੱਥੇ ਹੀ ਉਹਨਾਂ ਨਾਲ ਇਨਵੋਲਵ ਸੀ?
ਇਹ ਇਹਨਾਂ ਦੇ ਨਾਲ ਹੀ ਹੈ, ਇਹ ਸਾਰੇ ਜਾਣੇ ਇਕੱਠੇ ਇਹੋ ਜਿਹਾ ਜਿਹੜੇ ਵਾਰਦਾਤਾਂ ਨੂੰ ਅੰਜਾਮ ਦੇਣ ਦਾ ਕੰਮ ਕਰਦੇ
ਪਹਿਲਾਂ ਕਿ- ਕਿੰਨੀਆਂ ਵਾਰਦਾਤਾਂ ਕੀਤੀਆਂ ਕਿ ਪਹਿਲੀ ਸੀਗੀ?
ਨਹੀਂ। ਇਹ ਸਾਰੇ ਤਫਤੀਸ਼ ਦੇ ਵਿੱਚ ਦੇਖ ਰਹੇ ਹਾਂ, ਹੁਣ ਤੱਕ ਜਿਹੜੀ ਚੀਜ਼ ਸਾਹਮਣੇ ਆਈ ਹੈ, ਹੁਣ ਤੱਕ ਫਿਲਹਾਲ ਜਿਹੜੀ ਇਹਨੂੰ ਇਮੀਡੀਏਟਲੀ ਅਸੀਂ ਟਰੇਸ ਕਰਕੇ ਇਹ ਬੰਦੇ ਜਿਹੜੇ ਇਹਨਾਂ ਤੋਂ ਜਿਹੜੀ ਬਰਾਮਦਗੀ ਕੀਤੀ ਗਈ ਹੈ, ਅੱਗੇ ਫਰਦਰ ਇਹਨਾਂ ਦਾ ਉਹ ਵੀ ਚੱਲ ਰਿਹਾ ਹੈਗਾ।
ਰਹਿਣ ਵਾਲੇ ਕਿੱਥੋਂ ਦੇ ਨੇ ਸਰ ਇਹ?
ਇਹ ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਅਲੱਗ-ਅਲੱਗ।
ਸਰ, ਇਹਨਾਂ ਨੂੰ ਇਨਫੋਰਮੇਸ਼ਨ ਕਿਵੇਂ ਆਈ ਕਿ ਦੂਸਰੀ ਮੰਜ਼ਿਲ ਦੇ ਉੱਤੇ ਜਿਹੜਾ ਹੈਗਾ ਉਹ ਜਿਹੜਾ ਬੰਦੇ ਕੋਲ ਸੋਨਾ ਪਿਆ?
ਉਹ ਹਾਂ ਕਿ ਜਾਂ ਰੇਕੀ ਕਿੱਦਾਂ ਕੀਤੀ ਕਿ
ਦੇਖੋ, ਇਹ ਚੀਜ਼ ਜਿਵੇਂ ਅਸੀਂ ਵੀ ਜਾਣਦੇ ਹਾਂ, ਅਲੱਗ-ਅਲੱਗ ਅੰਮ੍ਰਿਤਸਰ ਦੇ ਵਿੱਚ ਥਾਵਾਂ ਤੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਕਾਰੋਬਾਰ ਜਿਹੜਾ ਹੈ ਚੱਲਦੇ ਕਰਦੇ ਨੇ। ਇਹੋ ਜਿਹੇ ਵਿਅਕਤੀਆਂ ਨੂੰ ਜਿਹੜੀ ਵੀ ਸਾਡੀ ਤਫਤੀਸ਼ 'ਚ ਅਸੀਂ ਦੇਖ ਰਹੇ ਹਾਂ ਕਿ ਕਿਹੜੇ ਬੰਦੇ ਨੇ ਇਹਨਾਂ ਨੂੰ ਇਨਪੁਟ ਦਿੱਤੀ ਜਾਂ ਇਹ ਖੁਦ ਪਹਿਲਾਂ ਉੱਥੇ ਆਏ, ਉਹ ਸਾਰੀਆਂ ਚੀਜ਼ਾਂ ਹੀ ਤਫਤੀਸ਼ 'ਚ ਦੇਖੀਆਂ ਜਾ ਰਹੀਆਂ।
ਇਹ ਸੋਨੇ ਦਾ ਕੰਮ ਕਰਦੇ ਆ ਜੀ ਇਹਨਾਂ ਚੋਂ ਕੋਈ?
ਪਲੱਸ ਨਹੀਂ, ਇਹਨਾਂ ਦੇ ਵਿੱਚੋਂ ਅਜੇ ਤੱਕ ਜਿਹੜਾ ਤਫਤੀਸ਼ ਤਫਤੀਸ਼ ਚੀਜ਼ ਨਹੀਂ ਸਾਹਮਣੇ ਆਈ, ਲੇਕਿਨ ਜਿਹੜਾ ਜਿਹੜਾ ਆਏਗਾ ਉਹ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ, ਕਿਉਂਕਿ ਅਜੇ ਤਿੰਨ ਵਿਅਕਤੀ ਹੋਰ ਰਹਿ ਗਏ ਨੇ, ਉਹ ਵੀ ਜਦੋਂ ਅਸੀਂ ਅਰੈਸਟ ਕਰ ਲਾਂਗੇ ਤੇ ਤਫਤੀਸ਼ ਦੇ ਵਿੱਚ ਹੋਰ ਕਾਫੀ ਚੀਜ਼ਾਂ ਸਾਹਮਣੇ ਆਉਣਗੀਆਂ, ਪਲੱਸ ਜਿਹੜੀਆਂ ਬਾਕੀ ਬਰਾਮਦੀ ਬਰਾਮਦਗੀ ਉਹ ਵੀ ਅਸੀਂ ਜਲਦੀ ਪੂਰੀ ਕਰਾਂਗੇ।
ਕੋਈ ਐਫ I R, ਕੋਈ ਪੁਰਾਣੀ ਐਫ I R ਨਹੀਂ ਹੈਗੀ ਕੋਈ?
sir, ਇਹਨਾਂ ਦੀ ਏਜ ਕਿੰਨੀ ਸਰ, ਇਹਨਾਂ ਦੀ ਏਜ ਕਿੰਨੀ ਹੈ ਤੇ ਕੰਮ ਕੀ ਕਰਦੇ?
ਨਹੀਂ, ਅਜੇ ਨਹੀਂ। ਇਹ ਸਰ ਇਹ ਸਾਰੇ ਨੌਜਵਾਨ ਨੇ, ਹੁਣ ਹੁਣ ਤੱਕ ਜਿਹੜੇ ਤਿੰਨੋਂ ਫੜੇ ਵੀਹ ਬਾਈ ਸਾਲ ਪੱਚੀ ਸਾਲ ਤੱਕ ਦੀ ਏਜ ਹੈ।
ਨਸ਼ਾ ਨੁਸ਼ਾ ਕਰਦੇ ਕੋਈ, ਉਹਦੇ ਕਰਕੇ ਕੀਤੀ ਲੁੱਟ?
ਨਹੀਂ, ਨਸ਼ੇ ਵਾਲੀ ਚੀਜ਼ ਅਜੇ ਤੱਕ ਸਾਹਮਣੇ ਕੋਈ ਨਹੀਂ ਹੈ।
ਸਰ, ਇਹ ਲੜਕੀ ਦਾ ਕੀ ਰੋਲ ਸੀ ਮੇਨ?
Thank you.
ਕਿਉਂਕਿ ਮੇਨ ਦੱਸਿਆ ਉਹਦੇ ਕੋਲ ਪੈਸੇ ਜਮ੍ਹਾਂ ਕਰਾਉਂਦੇ ਸੀ ਤੇ ਉਹ ਤੇ ਸ਼ੱਕ ਨਾ ਹੋਵੇ ਇਸ ਤਰ੍ਹਾਂ ਕਰਦੇ।
ਦੇਖੋ, ਤੁਹਾਨੂੰ ਦੱਸਿਆ ਵੀ ਇਹਦੇ ਕੋਲ ਦੋ ਲੱਖ ਰੁਪਏ ਦੀ ਬਰਾਮਦਗੀ ਹੁਣ ਤੱਕ ਹੋਈ ਹੈ ਲੜਕੀ ਕੋਲੋਂ। ਤਫਤੀਸ਼ 'ਚ ਇਹਨੇ ਹੋਰ ਕੀ ਕੀ ਰੋਲ ਨਿਭਾਇਆ ਉਹ ਸਾਰਾ ਸਾਹਮਣੇ ਆਏਗਾ, ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ, ਕਿਉਂਕਿ ਤਿੰਨ ਵਿਅਕਤੀ ਮੈਂ ਦੱਸਿਆ ਹੈ, ਤਿੰਨ ਫੜੇ ਗਏ ਨੇ, ਤਿੰਨ ਹੋਰ ਬਾਕੀ ਰਹਿ ਗਏ ਨੇ। ਉਹਨਾਂ ਨੂੰ
ਸਰ, ਟੋਟਲ ਰਿਕਵਰੀ ਜਿਹੜੀ ਹੈਗੀ ਸੀ, ਲੁੱਟ ਕਿੰਨੀ ਹੋਈ ਤੇ ਰਿਕਵਰੀ ਕਿੰਨੀ ਆ ਗਈ?
ਦੋ ਸੌ ਨੱਬੇ ਗ੍ਰਾਮ ਦੇ ਕਰੀਬ ਇਹਦਾ ਸੀਗਾ, ਲੇਕਿਨ ਉਹਦੇ ਵਿੱਚ ਮਿਕਸ ਜਿਹੜਾ ਹੁੰਦਾ, ਜਿਹਨੂੰ ਸ਼ੁੱਧ ਇੱਕ ਸੋਨਾ ਕਹਿੰਦੇ ਆ, ਇੱਕ ਮਿਕਸ ਹੈਗਾ, ਤੇ ਇਹਦੇ ਵਿੱਚੋਂ ਜਿਹੜਾ ਉਹ ਮਿਕਸ ਸੋਨਾ ਸੀਗਾ, ਜਿਹਦੇ ਵਿੱਚੋਂ ਹੁਣ ਤੱਕ ਇੱਕ ਸੌ ਬਵੰਜਾ ਗ੍ਰਾਮ ਤੇ ਚਾਰ ਲੱਖ ਰੁਪਈਆ ਜਿਹੜਾ ਇਹ ਦੋ ਬਰਾਮਦਗੀ ਉਹਨਾਂ ਤੋਂ ਹੋਈ ਹੈ ਜੀ।
ਹਾਂਜੀ।
ਸਾਡਾ ਇਹ ਜਿਹੜਾ ਗੋਲਡ ਗੈਂਗ ਲੁੱਟਣ ਵਾਲਾ ਗਰੋਹ ਹੈਗਾ ਸੀ, ਇਹਨਾਂ ਨੇ ਗਰੋਹ ਨੈਟਵਰਕ ਆਪਣਾ ਪਹਿਲਾਂ ਤੋਂ ਬਣਾ ਕੇ ਰੱਖਿਆ ਸੀ ਕਿ ਇਹਨਾਂ ਨੇ ਕੇਵਲ ਗੋਲਡ ਵਾਲੇ ਨੂੰ ਹੀ ਨਿਸ਼ਾਨਾ ਬਣਾਉਣਾ ਸੀ? ਤੇ ਦੂਜੀ ਗੱਲ ਹੈ, ਪੁਲਿਸ ਸੀਸੀਟੀਵੀ ਨਾਲ ਪਹੁੰਚੀ ਹੈ ਜਾਂ ਇਹਨਾਂ ਦੇ ਫੋਨ ਕਾਲ, ਕਿੱਦਾਂ ਪੁਲਿਸ ਪਹੁੰਚੀ?
ਦੇਖੋ ਹੁਣ
ਟ੍ਰੇਸ ਕਿੱਦਾਂ ਕੀਤਾ?
ਦੇਖੋ ਇਹ ਸਾਡੇ ਤਫਤੀਸ਼ ਦਾ ਪਾਰਟ ਹੈ।
ਨਹੀਂ ਨਹੀਂ, ਉਹ ਤਾਂ ਹੈ
ਇਹ ਤੇ ਇਹ ਤੇ
ਗੋਲਡ
ਤੁਹਾਡਾ, ਉਹ ਤਾਂ ਦੱਸੋ,
ਮੈਂ
ਗੈਂਗ ਕਿਵੇਂ ਬਣਿਆ?
ਪਰ ਵਾਈ
we have ਸਾਡਾ ਆਪਣਾ ਇੱਕ ਜਿਹੜਾ ਨੈਟਵਰਕ ਸਰਕਲ ਰਹਿੰਦਾ ਹੈ। ਪੁਲਿਸ ਦੀ ਇਹ ਮਿਹਨਤ ਹੈ, ਇਹ ਪੁਲਿਸ ਦੀ ਅਲੱਗ-ਅਲੱਗ ਤਰੀਕਿਆਂ ਨਾਲ ਜਿਹੜੀ ਕੀਤੀ ਜਾਣ ਵਾਲੀ ਮਿਹਨਤ ਆ।
ਮੈਂ
ਸਾਡੇ ਜਿਹੜੇ ਗਰਾਊਂਡ ਲੈਵਲ ਤੋਂ ਲੈ ਕੇ ਸਾਡੇ ਆਫੀਸਰ ਤੱਕ ਜਿਹੜੇ ਸਾਰੇ ਆਫੀਸਰਸ ਨੇ, ਉਹਦੇ ਵਿੱਚ ਸਾਡੇ ਕਾਂਸਟੇਬਲ, ਸਾਡੇ ਹੈਸਕੋ ਹੈੱਡ ਕਾਂਸਟੇਬਲ, ਏਐਸਆਈ, ਆਈਓ ਜਿਹੜੇ ਲੱਗੇ ਨੇ, ਸਾਡੇ ਉਹਨਾਂ ਦੇ ਡੀਐਸਪੀ, ਸੁਪਰਵਾਈਜ਼ਰ ਆਫਸਰ, ਏਡੀਸੀਪੀ, ਸਾਰਿਆਂ ਦੀ ਮਿਹਨਤ ਹੁੰਦੀ ਹੈ ਇੱਕ ਦੂਜੇ ਦੇ ਨਾਲ ਟੀਮ ਵਰਕ ਦੇ ਵਿੱਚ। ਉਹ ਦਿਨ ਰਾਤ ਮਿਹਨਤ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਸਰ, ਇਹਦੀ ਇੱਕ ਥੋੜੀ ਜਿਹੀ ਮਿਹਨਤ ਉਦੋਂ ਜੇ ਇਹਦੀ ਵਾਰਦਾਤ ਹੋਈ ਨਾ ਸਕੇ ਤੇ ਇਸ- ਇਹਦੇ ਉੱਤੇ ਵੀ ਥੋੜਾ ਜਿਹਾ ਨਹੀਂ ਹੋ ਸਕਦੀ ਮਿਹਨਤ?
ਉਹਦੇ ਵਾਸਤੇ ਤੁਸੀਂ ਰੋਜ਼ ਰੋਜ਼ ਦੇਖਦੇ ਹੀ ਹੋ ਸਾਡੇ ਨਾਲ ਬਾਹਰ ਇਲਾਕੇ 'ਚ ਜਦੋਂ ਮਿਲਦੇ ਹੋ ਤੁਸੀਂ ਪੁਲਿਸ ਆਫੀਸਰਸ ਨੂੰ ਵੀ, ਵੀ ਜਿਹੜਾ ਇੰਨੇ ਨਾਕੇ, ਇੰਨੀਆਂ ਪੈਟਰੋਲਿੰਗ, ਚੈਕਿੰਗ ਜਿਹੜੀਆਂ ਚੱਲਦੀਆਂ ਰਹਿੰਦੀਆਂ, ਤੇ ਅੰਮ੍ਰਿਤਸਰ ਪੁਲਿਸ ਦੁਆਰਾ ਤੇ ਜਿਹੜਾ ਵੀ ਕੋਈ ਵੈਸੇ ਤੇ ਕੋਈ ਇਹੋ ਜਿਹਾ ਵਾਰਦਾਤ ਹੋਣ ਨਹੀਂ ਦਿੱਤੀ ਜਾਂਦੀ, ਪਰ ਜਿਹੜੀ ਜਿਹੜੀ ਹੋ ਰਹੀ ਹੈ ਸੌ ਪਰਸੈਂਟ ਦੇ ਵਿੱਚ ਹੁਣ ਤੱਕ ਸਾਰੀਆਂ ਟਰੇਸ ਕੀਤੀਆਂ ਗਈਆਂ, ਸਾਰਿਆਂ ਨੂੰ ਹੀ ਅਸੀਂ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਭੇਜਿਆ।
ਟਫ ਸੀ ਸਰ ਇਹਨੂੰ, ਕਿਉਂਕਿ ਤੁਸੀਂ ਜਿਸ ਤਰ੍ਹਾਂ ਸਰ ਬਲਾਇੰਡ ਗਏ, ਕੋਈ ਕਾਫੀ ਚਰਚਾ 'ਚ ਵੀ ਰਿਹਾ ਕੇਸ।
ਬਿਲਕੁਲ ਜੀ, ਜਿਹੜਾ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬੜੀ ਇੱਕ ਮਿਹਨਤ ਕੀਤੀ ਹੈ, ਬਹੁਤ ਮਿਹਨਤ ਕਰਨੀ ਪਈ ਸਾਡੀ ਟੀਮ ਨੂੰ। ਐਸਐਚਓ, ਡੀਐਸਪੀ ਸਾਹਿਬਾਨ ਪੂਰੇ ਦਿਨ ਰਾਤ ਇੱਥੇ ਮਿਹਨਤ ਤੇ ਲੱਗੇ, ਇੱਥੇ ਕੰਮ 'ਚ ਲੱਗੇ ਰਹੇ ਨੇ। ਆਲਦੋ ਇੱਥੇ ਛੱਬੀ ਜਨਵਰੀ ਦਾ ਵੀ ਇਸ ਟਾਈਮ ਸਾਰਾ ਉਹ ਵੀ ਇੱਕ ਡਿਊਟੀਆਂ ਚੱਲ ਰਹੀਆਂ ਸੀ, ਲੇਕਿਨ ਇਹ ਮੈਂ ਇਹਨਾਂ ਨੂੰ ਵਧਾਈ ਦੇ ਪਾਤਰ ਨੇ ਕਿ ਇਹਨਾਂ ਸਾਰਿਆਂ ਨੇ ਸਾਡੇ ਮਾਨਯੋਗ ਸੀ ਸੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ, ਉਹਨਾਂ ਦੀ ਸੁਪਰਵਿਜ਼ਨ ਹੇਠ ਇਹਨਾਂ ਨੇ ਇਸ ਚੀਜ਼ ਨੂੰ ਸਿਰੰਜਾਮ ਦਿੱਤਾ ਹੈ। ਦੋਸ਼ੀ ਫੜੇ ਗਏ ਨੇ ਤੇ ਉਹਨਾਂ ਤੋਂ ਰਿਕਵਰੀ, ਭਾਰੀ ਰਿਕਵਰੀ ਵੀ ਕਰ ਲਈ ਹੈ।
ਇਹ ਘਰੇ ਸਰ, ਘਰੇ ਸੁੱਤੇ।
ਤੋਂ ਸਾਡੇ ਫੜੇ ਗਏ, ਅਰੈਸਟ ਕੀਤਾ, ਤੁਹਾਡੇ ਨਾਲ ਸਾਰਾ ਸ਼ੇਅਰ ਕੀਤਾ ਜਾਏਗਾ।
ਸਰ, ਇਹ Amritsar ਦੀ ਸਭ ਤੋਂ ਵੱਡੀ ਮੰਡੀ ਹੈ ਸੋਨੇ ਦੀ, ਜਿੱਥੋਂ ਸੋਨਾ ਕਰੋੜਾਂ ਰੁਪਏ ਦਾ ਸੋਨੇ ਦਾ ਲੈਣ ਦੇਣ ਚੱਲਦਾ।
Thank you.
ਇੱਥੇ ਕੋਈ ਵੀ ਪੁਲਿਸ ਸੁਰੱਖਿਆ ਐਡੀ ਜ਼ਿਆਦਾ ਨਹੀਂ ਹੈਗੀ, ਕਿ ਇਹ ਨਹੀਂ ਹੋਣੀ ਚਾਹੀਦੀ ਉੱਥੇ? ਉਹਨੂੰ ਵਧਾਉਣਾ ਚਾਹੀਦਾ ਉੱਥੇ।
ਨਹੀਂ ਨਹੀਂ ਹੈ ਜੀ, ਬਿਲਕੁਲ ਹੈਗੇ ਨੇ। ਸਾਡੀ ਪੀਸੀਆਰ ਵੀ ਲੱਗੀਆਂ ਨੇ, ਸਾਡੀ ਦੂਜੀ ਪੈਟਰੋਲਿੰਗ ਪਾਰਟੀ ਜਿਹੜੀ ਫੁੱਟ ਪੈਟਰੋਲਿੰਗ, ਉਹ ਵੀ ਉਹਨੂੰ ਕਵਰ ਕਰਦੇ ਨੇ। ਸਾਡੇ ਐਸਐਚਓਜ਼ ਵੀ ਉਸ ਏਰੀਆ 'ਚ ਚੱਕਰ ਮਾਰਦੇ ਨੇ ਪ੍ਰੋਪਰ।
ਸਰ, ਕੀ ਇਹਦੇ ਵਿੱਚ ਹੋਰ ਹੋਰ ਸਾਨੂੰ ਲੋੜ ਨਹੀਂ ਹੈਗੀ ਕਿ ਇਸ ਮੰਡੀ ਨੂੰ ਕਵਰ ਕਰਨ ਵਾਸਤੇ ਕੋਈ ਹੋਰ ਪੀਸੀਆਰ
ਇਹ
ਕਮਾਂਡੋ ਲੱਗੇ ਹੁੰਦੇ ਸਰ ਪਹਿਲਾਂ,
ਜ਼ਿਆਦਾ ਲਾਈ ਜਾਵੇ?
ਦੇਖੋ ਦੇਖੋ ਮੈਂ ਇੱਕ ਚੀਜ਼ ਦਾ ਪੂਰੇ ਅੰਮ੍ਰਿਤਸਰ ਦੀ ਪੋਪੂਲੇਸ਼ਨ ਦੇ ਮੁਤਾਬਕ
ਕਮਾਂਡੋ ਲੱਗੇ ਹੁੰਦੇ ਸੀਗੇ ਪਹਿਲਾਂ।
ਜੀ ਜੀ।
ਜੇ ਅਸੀਂ ਪੁਲਿਸ ਫੋਰਸ ਦਾ ਦੇਖੀਏ, ਹਰ ਜਗ੍ਹਾ, ਹਰ ਗਲੀ ਮੁਹੱਲੇ ਦੇ ਵਿੱਚ ਜਿਹੜੀ ਸਾਡੀ ਪੁਲਿਸ ਦੀ ਫਿਰ ਵੀ ਪ੍ਰੈਜ਼ੈਂਸ ਰਹਿੰਦੀ ਹੈ, ਜਾਂਦੇ ਨੇ। ਹੁਣ ਰੂਟੀਨ 'ਚ ਜਦੋਂ ਕਿਤੇ ਪੈਟਰੋਲਿੰਗ ਕਰ ਰਹੇ ਆ, ਕਿਤੇ ਨਾਕਾ ਨਾਕਾ ਲਗਾਇਆ ਜਾ ਰਿਹਾ ਪੁਲਿਸ ਪਾਰਟੀ ਦੁਆਰਾ, ਆਫੀਸਰਸ ਚੈਕਿੰਗ ਕਰਦੇ ਨੇ, ਉਹ ਇਸੇ ਚੀਜ਼ ਨੂੰ ਹੀ ਜਿਹੜੀਆਂ ਪਤਾ ਨਹੀਂ ਕਿੰਨੀਆਂ ਵਾਰਦਾਤਾਂ ਪ੍ਰੀਵੈਂਟ ਇਸੇ ਕਰਕੇ ਹੁੰਦੀਆਂ ਨੇ, ਇਸੇ ਕਰਕੇ ਬਚ ਜਾਂਦੀਆਂ ਨੇ, ਕਿਉਂਕਿ ਪੁਲਿਸ ਪੂਰੀ ਮੁਸਤੈਦ ਹੁੰਦੀ ਹੈ। Thank you.
Sir.